ਇਹਦਾ ਮੰਨਣਾ ਹੈ ਕਿ ਬੰਦਾ ਜਿਸ ਵੀ ਪਾਰਟੀ ਦੇ ਵਿੱਚ ਆਪਣੀ ਪਾਰਟੀ ਦੇ ਵਿੱਚ ਰਹਿੰਦਿਆ ਆਪਣੀ ਪਾਰਟੀ ਦੇ ਜਿਹੜੇ ਸੂਲ ਨੇ ਜਿਹੜੇ ਕਾਇਦਾ ਕਾਨੂੰਨ ਨੇ ਉਹਨਾਂ ਨੂੰ ਜਿਹੜਾ ਸਾਨੂੰ ਫਾਲੋ ਕਰਨਾ ਚਾਹੀਦਾ ਸਾਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਸਾਨੂੰ ਪਾਰਟੀਆਂ ਦੀ ਜਿਹੜੀ ਪਾਲਿਸੀ ਹੈ ਸਾਨੂੰ ਉਹਦੇ ਅਨੁਸਾਰ ਚੱਲਣਾ ਪਊਗਾ ਨਾ ਕਿ ਪਾਰਟੀ ਨੇ ਸਾਡੇ ਅਨੁਸਾਰ ਚੱਲਣਾ ਜਿਹੜੇ ਬੰਦਿਆਂ ਨੇ ਯਾਦ ਪੰਜਾਬ ਬਰਬਾਦ ਕਰਤਾ ਜੀ ਜਿੰਨਾ ਬੰਦਿਆਂ ਦੇ ਉੱਤੇ ਉਹ ਜਿਹੜਾ ਕੇਸ 540 ਕਰੋੜ ਦਾ ਹੋਇਆ ਸਭ ਤੋਂ ਵੱਡਾ ਜਿਹੜਾ ਸਰ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ 7 ਤੋਂ ਲੈ ਕੇ 17 ਤੱਕ ਦਾ ਸੀ 10 ਸਾਲ ਕਾਲੀ ਬੀਜੇਪੀ ਸਰਕਾਰ ਦਾ ਉਸ ਪੀਰੀਅਡ ਦੇ ਵਿੱਚ ਜਿੱਥੇ ਲਜੀਠੀਆ ਜੀ ਕੈਬਨਿਟ ਮਿਨਿਸਟਰ ਸਨ ਉਸ ਟਾਈਮ ਦੇ ਵਿੱਚ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ ਤੁਸੀਂ ਕਦੀ ਉਹ ਸੋਚ ਵੀ ਨਹੀਂ ਸਕਦੇ ਕਿ ਕਿੰਨਾ ਨੁਕਸਾਨ ਹੋ ਗਿਆ ਉਮਰ ਵਿਦੇ ਪ੍ਰਤਾਪ ਵਾਲਾ ਨੂੰ ਕਿਉਂ ਤੇ ਤੁਹਾਡੇ ਹੁਕਮ ਦਾ ਇਕਾ ਸੀਗਾ ਨਹੀਂ ਨਹੀਂ ਦੇਖੋ ਮੈਂ ਬੁੱਲ ਜਿਹੜਾ ਇਹਦੇ ਬਾਰੇ ਤੁਹਾਨੂੰ ਬਹੁਤ ਜ਼ਿਆਦਾ ਤਰੀ ਦੱਸ ਪਾਉਂਗਾ ਕਿਉਂਕਿ ਮੈਂ ਕੱਢਣ ਵਾਲੀ ਕਪੈਸਿਟੀ ਜ ਨਹੀਂਗਾ ਪਾਰਤੀ ਹਾਈ ਕਮਾਂਡ ਨੇ ਅਦਰਿੰਦ ਕੇ ਦੀ ਬਾਤ ਜੀ ਨੇ ਭਗਵੰਤ ਮਾਨ ਜੀ ਨੇ ਅਮਰੋੜਾ ਜੀ ਔਰ ਮਨੀਸ਼ ਸੁਸੋਦੀਆ ਜੀ ਜਿਹੜੇ ਸਾਡੇ ਲੀਡਰ ਨੇ ਉਹਨਾਂ ਨੇ ਇਹ ਡਿਸਾਈਡ ਕੀਤਾ ਪਰ ਮੇਰਾ ਮੰਨਣਾ ਇਹ ਆ ਕਿ ਮੈਂ ਜੋ ਮੇਰੀ ਜ਼ਿੰਦਗੀ ਦਾ ਪ੍ਰਿੰਸੀਪਲ ਹੈ ਬੇਦਮਦਨਾ ਹੈ ਕਿ ਬੰਦਾ ਜਿਸ ਵੀ ਪਾਰਟੀ ਦੇ ਵਿੱਚ ਆਪਣੀ ਪਾਰਟੀ ਦੇ ਵਿੱਚ ਰਹਿੰਦਿਆ ਆਪਣੀ ਪਾਰਟੀ ਦੇ ਜਿਹੜੇ ਸੂਲ ਨੇ ਜਿਹੜੇ ਕਾਇਦਾ ਕਾਨੂੰਨ ਨੇ ਉਹਨਾਂ ਨੂੰ ਜਿਹੜਾ ਸਾਨੂੰ ਫਾਲੋ ਕਰਨਾ ਚਾਹੀਦਾ ਜੇ ਆਪਾਂ ਨੂੰ ਫਾਲੋ ਨਹੀਂ ਕਰਦੇ ਸਾਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਸਾਨੂੰ ਪਾਰਟੀਆਂ ਦੀ ਜਿਹੜੀ ਪਾਲਿਸੀ ਹੈ ਸਾਨੂੰ ਉਹਦੇ ਅਨਸਾਰ ਚੱਲਣਾ ਪਊਗਾ ਨਾ ਕਿ ਪਾਰਟੀ ਨੇ ਸਾਡੇ ਅਨਸਾਰ ਚੱਲਣਾ ਸੋ ਮੈਨੂੰ ਲੱਗਦਾ ਕਿ ਇੱਥੇ ਕਿਤੇ ਗੈਪ ਜਿਹੜਾ ਉਹ ਰਹਿ ਗਿਆ ਜਿਹਦੇ ਕਰਕੇ ਮਤਲਬ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ ਲੱਗਦਾ ਕਿ ਡੂਲ ਫੋਲੋ ਨਹੀਂ ਕੀਤਾ ਗਿਆ ਨਹੀਂ ਨਹੀਂ ਤਾਂ ਹੀ ਹੋਈ ਆ ਹੋਰ ਤੇ ਕੁਝ ਮਤਲਬ ਦੇਖੋ ਨਾ ਮੈਂ ਹੋਰ ਤੇ ਕੁਝ ਕਹਿ ਨਹੀਂ ਸਕਦਾ ਸਰ ਉਹ ਕਹਿੰਦੇ ਮੈਂ ਤਾਂ ਸੱਚ ਬੋਲ ਰਿਹਾ ਜੀ ਮੇਰੇ ਸੱਚ ਨੂੰ ਦਬਾਇਆ ਕੋਈ ਗੱਲ ਨਹੀਂ ਸਾਕਿਓ ਕੋਈ ਨਹੀਂ ਦਬਾ ਸਕਦਾ ਸੱਚ ਨੂੰ ਤੁਸੀਂ ਸੱਚ ਬੋਲੋ ਇੰਡੀਪੈਂਡੈਂਟ ਆਪਣਾ ਬੋਲੋ ਪਰ ਪਾਰਟੀ ਦੀ ਜਿਹੜੀ ਪੋਜੀਸ਼ਨ ਆ ਪਾਰਟੀ ਦੀ ਜਿਹੜੀ ਲਾਈਨ ਆ ਤੁਹਾਨੂੰ ਪਾਰਟੀ ਦੀ ਲਾਈਨ ਪਾਰਟੀ ਦੀ ਪੋਜੀਸ਼ਨ ਜਿਹੜੀ ਉਹਨੂੰ ਫੋਲੋ ਕਰਨਾ ਪਊਗਾ ਉਹ ਕਹਿੰਦੇ ਵਿਕਰਮ ਜੀਠੀਆ ਦੇ ਕੇਸ ਦੇ ਵਿੱਚ ਵੀ ਜਿਹੜਾ ਹੈ ਤੰਗ ਕੀਤਾ ਗਿਆ ਵਿਕਰਮ ਜੀਠੀਆ ਉਸ ਪਈ ਗਈ ਸੀ ਮੈਂ ਉਹਦੇ ਬਾਅਦ ਕੀ ਕਰ ਸਕਦਾ ਉਹਨਾਂ ਨੂੰ ਜਿਹੜੇ ਬੰਦਿਆਂ ਨੇ ਯਾਰ ਪੰਜਾਬ ਬਰਬਾਦ ਕਰਤਾ ਜਿੰਨਾ ਬੰਦਿਆਂ ਦੇ ਉੱਤੇ ਹੁਣ ਜਿਹੜਾ ਕੇਸ 540 ਕਰੋੜ ਦਾ ਹੋਇਆ ਸਭ ਤੋਂ ਵੱਡਾ ਜਿਹੜਾ ਸਰ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ ਜਿਹੜਾ ਪੀੜ 7 ਤੋਂ ਲੈ ਕੇ 17 ਤੱਕ ਦਾ ਸੀ 10 ਸਾਲ ਕਾਲੀ ਬੀਜੇਪੀ ਸਰਕਾਰ ਦਾ ਉਸ ਪੀਰੀਅਡ ਦੇ ਵਿੱਚ ਜਿੱਥੇ ਉਹ ਜਿੱਠੀਆ ਜੀ ਕੈਬਨ ਮਨਿਸਟਰ ਸਨ ਉਸ ਟਾਈਮ ਦੇ ਵਿੱਚ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ ਤੁਸੀਂ ਕਦੀ ਉਹ ਸੋਚ ਵੀ ਨਹੀਂ ਸਕਦੇ ਕਿ ਕਿੰਨਾ ਨੁਕਸਾਨ ਹੋ ਗਿਆ ਦੇਖੋ ਜਿਹੜੀਆਂ ਮੌਤਾਂ ਹੋਈਆਂ ਸਾਡੇ ਨੌਜਵਾਨ ਮਰ ਗਏ ਨਸ਼ਿਆਂ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹ ਤੇ ਮਰ ਗਏ ਪਰ ਸਾਡਾ ਉਹਦੇ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਪੰਜਾਬ ਤੋਂ ਕਿੱਦਾਂ ਕੱਢਿਆ ਲੋਕਾਂ ਦੇ ਵਿਚਾਰਿਆਂ ਨੇ ਜ਼ਮੀਨਾਂ ਘੜਨੇ ਪਾ ਕੇ ਪਲਾਟ ਵੇਚ ਕੇ ਕਦੇ ਚੁੱਕ ਗਏ ਦਰਦ ਆ ਕਿ ਸਾਡੇ ਬੱਚੇ ਨਸ਼ੇ ਦੇ ਨਾਲ ਲੱਗ ਜਾਣ ਉਹਨਾਂ ਨੇ ਸਾਡ ਆਪਣੇ ਬੱਚਿਆਂ ਨੂੰ ਕਿਸੇ ਨੇ ਕੈਨੇਡਾ ਚ ਕਿਸੇ ਨੇ ਅਮਰੀਕਾ ਚ ਕਿਸੇ ਨੇ ਨਿਊਜ਼ੀਲੈਂਡ ਆਸਟ੍ਰੇਲੀਆ ਚ ਸਾਡਾ ਪੰਜਾਬ ਜਿਹੜਾ ਉਹ ਉਹ ਖਾਲੀ ਕਰ ਪਰ ਉਹ ਉਹ ਦਾ ਸੁਣੋ ਚਲੋ ਸਾ ਸੁਣੋ ਸੁਣੋ ਉਹ ਦਾ ਹੱਕ ਨਾ ਜਿਹੜੀਆਂ ਸਾਡੀਆਂ ਬਾਹਰਲੇ ਦੇਸ਼ਾਂ ਦੀਆਂ ਯੂਨੀਵਰਸਿਟੀਆਂ ਕਾਲਜ ਜਿਹੜੇ ਸੀਗੇ ਅਲਪਾ ਖਲਬਾ ਪਈਆ ਪੰਜਾਬ ਚ ਲੈ ਗਏ ਸਾਧ ਸਾ ਨਿਚੋੜਤਾ ਸਾਡੇ ਕੁਝ ਮਰ ਗਏ ਚੜ ਗਏ ਜਦਾ ਦੇ ਚੜ ਗਏ ਉਹ ਇਹਨਾਂ ਲੋਕਾਂ ਦੀ ਕਰਤੂਤਾ ਕਰਕੇ ਚੜ ਗਏ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਤੋਂ ਬਾਅਦ ਸਾਡੇ ਸਾਹਮਣੇ ਦੋ ਵਾਰ ਤਬਾਹ ਹੋਇਆ ਪੰਜਾਬ ਦੇ ਵਿੱਚ ਇੱਕ ਉਹਦੋਂ ਹੋਇਆ ਜਦੋਂ ਪੰਜਾਬ ਦੇ ਵਿੱਚ ਅਪਰੇਸ਼ਨ ਬਲੂ ਸਟਾਰ ਤੋਂ ਬਾਅਦ ਪੰਜਾਬ ਦੇ ਵਿੱਚ ਨਵਾਂ ਨਵਾਂ ਜਦੋਂ ਹਤਵਾੜ ਸ਼ੁਰੂ ਹੋਇਆ ਜਦੋਂ ਕਾਰਕੁਨਾਈ ਚਲਣੀ ਉਹ ਤੋਂ ਬਾਅਦ ਵੀ ਲੋਕਾਂ ਨੇ ਆਪਣੇ ਬੱਚੇ ਕੁਝ ਲੋਕ ਆਪ ਜਿਹੜੇ ਜਹਾਜ਼ਾਂ ਤੇ ਚੜ ਕੇ ਚਲੇ ਗਏ ਸੋ ਜਿਹੜਾ ਸਾਰ ਪੰਜਾਬ ਦਾ ਨੁਕਸਾਨ ਹੈ ਇਹ ਪੂਰਤੀ ਕਿਨੇ ਕਰਦਾ ਜੀ ਇਹ ਪੰਜਾਬ ਦਾ ਜਿਹੜਾ ਨੁਕਸਾਨ ਕੀਤਾ ਇਹਨਾਂ ਲੋਕਾਂ ਨੇ ਇਹ ਨੁਕਸਾਨ ਜਿਹੜਾ ਸਾਦੀ ਇਹ ਬਹੁਤ ਵੱਡਾ ਨੁਕਸਾਨ ਹੈ ਸੋ ਇਸ ਕਰਕੇ ਮਜੀਠੀਆ ਨੂੰ ਕੀ ਕੀਤਾ ਕੀ ਨਹੀਂ ਕੀਤਾ ਸਵਾਲ ਇਹਦੀ ਹੈ ਸਵਾਲ ਸਾਡ ਉਹ ਆ ਜਿਹੜਾ ਹਜ਼ਾਰਾਂ ਨੌਜਾਨ ਪੰਜਾਬ ਚ ਮਰ ਗਏ ਜਿਹੜੇ 540 ਮਤਲਬ ਕਰੋੜ ਦਾ ਮਸਲਾ ਅੱਜ ਤਾ ਮਤਲਬ ਸਾਡੇ ਸਾਬਕਾ ਵਿਧਾਇਕ ਬੋਨੀ ਜੀ ਨੇ ਵੀ ਕਿਹਾ ਕਿ 6000 ਕਰੋੜ ਦਾ ਜਿਹੜਾ ਇਹ ਟਰੱਕ ਮੰਡੀ ਦਾ ਕੇਸ ਹੈ ਸਰ ਸਾਰਾ ਪੰਜਾਬ ਇੰਨੇ ਚੋਰਦਾ ਯਾਰ ਅੱਛਾ ਉਹ ਸੁਖਵੀਰ ਬਾਦਲ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿੰਨੇ ਮੇਰਾ ਚੈਲੰਜ ਆ ਕਿ ਇਹ ਪਰਚਾ ਝੂਠਾ ਪਾਇਆ ਆ ਆਮ ਆਦੀ ਪਾਰਟੀ ਨੇ ਸਰ ਸਾਡ ਵੇਖੋ ਸੁਖਵੀਰ ਬਾਦਲ ਉਹਨੇ ਕੀ ਕਹਿੰਦਿਆ ਕੀ ਨਹੀਂ ਕਹਿੰਦਿਆ ਉਹਨਾਂ ਦੀ ਕਦੀ ਕੋਈ ਗੱਲ ਸੱਚੀ ਨਹੀਂ ਹੋਈ ਜੀ ਦੂਜੀ ਗੱਲ ਇਹ ਆ ਕਿ ਜਿਹੜੀਆਂ ਇਸ ਦੇਸ਼ ਦੀਆਂ ਮਾਨਜੋਗ ਕੋਰਟ ਕਚਹਿਰੀਆਂ ਨੇ ਜੀ ਮਾਨਜੋਗ ਜੱਜ ਨੇ ਜੀ ਮਾਨਜੋਗ ਵਕੀਲ ਨੇ ਜਿਹੜੇ ਕੋਰਟਾਂ ਚ ਕੇਸ ਲੜਦੇ ਆ ਸਰ ਜਿਹੜਾ ਡੀਜੀਪੀ ਉਹਨਾਂ ਦੇ ਟਾਈਮ ਤੇ ਲੱਗਾ ਸੀਗਾ ਚਟੋਪਾ ਦਿਆ ਜੀ ਉਹਨਾਂ ਨੇ ਆ ਕੇ ਕਹਿਤਾ ਕਿ ਬਿਲਕੁਲ 100 ਦੀ 500% ਬਿਕਰਮਜੀਤ ਮਜੀਠੀਆ ਦੋਸ਼ੀ ਹੈ ਈਡੀ ਦੇ ਜਿਹੜੇ ਮੁਖੀ ਸੀਗੇ ਮਨਜ ਸਿੰਘਉਣੀ ਉਹਨਾਂ ਨੇ ਕਹਿਤਾ ਕਿ ਬਿਲਕੁਲ ਜੀ 100% ਉਹ ਦੋਸ਼ੀ ਸੀਗੇ ਸਮਝਦੇ ਕਿ ਦੀ ਗੱਲ ਔਰ ਕੋਰਟ ਨੇ ਪਹਿਲੇ ਹੀ ਦਿਨ ਜਿੱਦਣ ਸਾਰੇ ਪੇਪਰ ਦੇਖੇ ਤੇ 7 ਦਿਨ ਦਾ ਜਿਹੜਾ ਉਹਨਾਂ ਦਾ ਅਰਮਾਨ ਜਿਹੜਾ ਦਿੱਤਾ ਜੇ ਜੇ ਉਹਦੇ ਵਿੱਚ ਕੋਈ ਝੂਠ ਵਾਲੀ ਗੱਲ ਹੁੰਦੀ ਜਿਹਦੇ ਵਿੱਚ ਕੋਈ ਇਦਾਂ ਦੀ ਗੱਲ ਹੁੰਦੀ ਤੇ ਸਰ ਮਤਲਬ ਅਰਮਾਨ ਵੀ ਨਹੀਂ ਮਿਲਣਾ ਤੇ ਦੂਜੀ ਗੱਲ ਇਹ ਆ ਕਿ ਸੁਖਬੀਰ ਉਹਣੀ ਆ ਦੱਸਣ ਕਿ 7 ਤੋਂ 17 ਤੱਕ ਪੰਜਾਬ ਪੰਜਾਂ ਦਰਿਆਵਾਂ ਦੀ ਤਰਫ਼ੀ ਉਸ ਸਮੇਂ ਲੋਕ ਕਹਿੰਦੇ ਸੀਗੇ ਕਿ ਛੇਵੇਂ ਦਰਿਆ ਨਸ਼ਿਆਂ ਦਾ ਵਗ ਗਿਆ ਇਹਨਾਂ ਦਾ ਰਾਜ ਹੀ ਕਿਹਦਾ ਰਾਜ ਸੀਗਾ ਉਹ ਦੱਸ ਸਕਦੇ ਸੁਖਬੀਰ ਉਹਣੀ ਕਿ ਜਦੋਂ ਭੋਲੇ ਨੇ ਜਗਦੀਸ਼ ਭੋਲੇ ਨੇ ਸਬਗਲਰ ਨੇ ਜਦੋਂ ਸਾਲ ਮਹਾਦੀ ਦੀ ਕੋਰਟ ਦੇ ਵਿੱਚ ਲਿਖਤੀ ਬਿਆਨ ਦਿੱਤਾ ਆਪਣਾ ਲਿਖਤੀ ਬਿਆਨ ਦਿੱਤਾ ਕਿ ਨਹੀਂ ਉਸ ਤੋਂ ਬਾਅਦ ਇਹਨਾਂ ਜਾਂਚ ਕਿਉਂ ਨਹੀਂ ਕੀਤੀ ਜੀ ਇੱਕ ਕੈਬਨਿਟ ਮਨਿਸਟਰ ਦੇ ਖਿਲਾਫ ਕੋਈ ਬੰਦਾ ਲਿਖਤੀ ਬਿਆਨ ਦਿੰਦਾ ਉਹ ਵੀ ਕੋਰਟ ਦੇ ਵਿੱਚ ਕੋਈ ਇਹਨਾਂ ਨੇ ਜਾਂਚ ਨਹੀਂ ਕੀਤੀ ਈਡੀ ਜਾਂਚ ਕਰਨ ਲੱਗੀ ਤੇ ਉਹਦਾ ਮੁਖੀ ਜਿਹੜਾ ਇਹਨਾਂ ਨੇ ਚੇਂਜ ਕਰਤਾ ਸੋ ਇਸ ਕਰਨਾ ਸਾਨੂੰ ਕੋਈ ਫਰਕ ਨਹੀਂ ਅਸੀਂ ਤਾਂ ਜੁੱਧ ਨਸ਼ੇ ਦੇ ਵਿਰੁੱਧ ਸ਼ੁਰੂ ਕੀਤਾ ਸਾਡੀ ਉਹ ਮਹਿਮਾ ਇਸ ਮਹਿਮੇ ਦੇ ਵਿੱਚ ਜੇਸ ਵੀ ਬੰਦੇ ਨੇ ਪੰਜਾਬ ਦੇ ਵਿੱਚ ਨਸ਼ੇ ਦਾ ਕਾਰੋਬਾਰ ਕੀਤਾ ਜੇਸ ਵੀ ਬੰਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਮੌਤ ਦੇ ਮੂੰਹ ਚ ਧੱਕਿਆ ਉਹ ਵੱਡਾ ਛੋਟਾ ਉਹ ਕੀ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਇਦਾਂ ਦੀ ਕਰਾਂਗੇ ਮਿਸਾਲੀ ਕਾਰਵਾਈ ਤੇ ਅੱਗੇ ਤੋਂ ਕੋਈ ਇਹੋ ਜਿਹਾ ਧੰਦਾ ਨਾ ਕਰੇ